Hello friends, welcome to the vlog. ਤੇ ਫਰੈਂਡਸ, ਲੈ ਕੇ ਆ ਗਈ ਹਾਂ ਮੈਂ ਸੋਹਣੇ ਸੋਹਣੇ ਸੂਟ, ਗਰਮੀਆਂ ਦੇ ਪਾਉਣ ਵਾਲੇ ਸੂਟ। ਬਹੁਤ ਹੀ ਸੋਹਣੇ ਪ੍ਰਿੰਟ ਆਏ ਹੈਗੇ ਆ ਤੇ ਤੁਹਾਨੂੰ ਵਿਖਾਉਂਦੇ ਆ ਵਾਰੀ-ਵਾਰੀ। ਤੇ ਬਾਕੀ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ ਵਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਚੱਲਦੇ ਆ ਆਪਾਂ ਆਪਣੇ ਪਹਿਲੇ ਸੂਟ ਵੱਲ। ਤੇ ਫਰੈਂਡਸ, ਆਹ ਦੇਖੋ ਜੀ ਆਪਣਾ ਪਹਿਲਾ ਸੂਟ, ਠੀਕ ਹੈ। ਤੇ ਇਹ ਵੀ ਪਿਓਰ ਕਾਟਨ ਕੱਪੜਾ ਹੈਗਾ ਵਾ ਤੇ ਬਲੂ ਤੇ ਜਿਹੜਾ ਵਾਈਟ ਹੈ ਮਿਕਸ ਹੈਗਾ ਵਾ। ਲੈਸ ਲੱਗੀ ਹੈ ਵਾਈਟ ਕਲਰ ਦੀ, ਨੀਚੇ ਬਾਰਡਰ ਤੇ ਵੀ ਛੋਟੀ ਛੋਟੀ ਕਿਨਾਰੀ ਲੱਗੀ ਹੋਈ ਹੈ, ਠੀਕ ਹੈ। ਇਹ ਆਲ ਓਵਰ ਕੱਪੜਾ ਆਏਗਾ ਉੱਪਰੋਂ, ਠੀਕ ਹੈ। ਸਲਵਾਰ ਤੇ ਸੂਟ ਦਾ ਕੱਪੜਾ ਹੈਗਾ ਵਾ ਤੇ ਨਾਲ ਇਹਦੇ ਸ਼ਿਫੂਨ ਦਾ ਦੁਪੱਟਾ ਵਾ, ਉਹਦੇ ਵੀ ਸਾਈਡ ਤੇ ਕਿਨਾਰੀ ਲੱਗੀ ਹੈ ਬਹੁਤ ਹੀ ਪਿਆਰੀ ਸੂਟ ਨਾਲ ਦੀ। ਬਹੁਤ ਹੀ ਸੋਹਣਾ ਇਹਦੇ ਨਾਲ ਦੁਪੱਟਾ ਵਾ, ਬਹੁਤ ਹੀ ਸੋਹਣਾ ਇਹਨਾਂ ਦੋਵਾਂ ਦੀ ਮੈਚਿੰਗ ਹੈਗੀ ਆ। ਤੇ ਮਖਮਲ ਮਲਾਈ ਕੱਪੜਾ ਹੈਗਾ, ਗਰਮੀਆਂ 'ਚ ਪਾਉਣ ਵਾਲਾ, ਪੂਰੀ ਹਵਾ ਆਰ ਪਾਰ। ਤੇ ਆਪਾਂ ਚੱਲਦੇ ਹਾਂ ਆਪਣੇ ਦੂਜੇ ਸੂਟ ਵੱਲ। ਤੇ ਫਰੈਂਡਸ, ਆ ਆ ਗਿਆ ਆਪਣਾ ਦੂਜਾ ਸੂਟ, ਠੀਕ ਆ। ਇਹ ਹੈਗਾ ਵਾ ਮਸਟਰਡ ਕਲਰ ਵਿੱਚ, ਬਹੁਤ ਹੀ ਸੋਹਣੇ ਫੁੱਲ ਬਣੇ ਉੱਪਰ, ਠੀਕ ਆ। ਤੇ ਫਰੈਂਡਸ, ਵੇਖ ਸਕਦੇ ਹੋ ਤੁਸੀਂ, ਇਹਦੇ ਨਾਲ ਦੁਪੱਟਾ ਵਾ, ਠੀਕ ਆ। ਟਾਈ ਡਾਈ ਦੁਪੱਟਾ ਵਾ ਨਾਲ, ਬਹੁਤ ਹੀ ਸੋਹਣਾ, ਠੀਕ ਆ। ਤੇ ਨਾਲ ਇਹਦੇ ਫਰੈਂਡਸ ਸਲਵਾਰ ਆਏਗੀ, ਜਿਹਦੇ ਉੱਤੇ ਪੌਂਚਿਆਂ ਦਾ ਨੀਚੇ ਕੰਮ ਹੋਇਆ ਵਾ ਇਦਾਂ, ਠੀਕ ਹੈ। ਤੁਹਾਨੂੰ ਖੋਲ ਕੇ ਵਿਖਾ ਦਿੰਨੇ ਇੱਕ ਵਾਰੀ। ਇਦਾਂ ਫਰੈਂਡਸ ਕੰਮ ਆਏਗਾ ਨੀਚੇ ਪੌਂਚਿਆਂ ਤੇ। ਤੇ ਇਹਦਾ ਚਾਹੇ ਤੁਸੀਂ ਪਲਾਜ਼ੋ ਬਣਾਓ, ਚਾਹੇ ਇਹਦੀ ਸਲਵਾਰ ਬਣਾਓ, ਬਹੁਤ ਹੀ ਸੋਹਣਾ ਲੱਗੇਗਾ। ਨਾਲ ਇਹ ਮੈਚਿੰਗ ਚ ਹੈਗਾ ਵਾ ਤੇ ਮਸਟਰਡ ਕਲਰ ਹੈਗਾ, ਬਹੁਤ ਹੀ ਪਿਆਰਾ ਕਲਰ ਤੇ ਪਿਓਰ ਕਾਟਨ ਕੱਪੜਾ ਵਾ, ਠੀਕ ਹੈ ਫਰੈਂਡਸ। ਬਹੁਤ ਹੀ ਸੋਹਣਾ ਦੁਪੱਟਾ ਨਾਲ। ਤੇ ਚੱਲਦੇ ਹਾਂ ਆਪਾਂ ਆਪਣੇ ਅਗਲੇ ਸੂਟ ਵੱਲ। ਤੇ ਫਰੈਂਡਸ, ਆ ਜੀ ਆ ਗਿਆ ਆਪਣਾ ਅਗਲਾ ਸੂਟ, ਠੀਕ ਹੈ। ਇਹ ਵੀ ਪਿਓਰ ਕਾਟਨ ਦਾ ਕੱਪੜਾ ਦੇਖ ਸਕਦੇ ਹੋ ਜੀ, ਉੱਪਰ ਪੱਟੀ ਤੇ ਗਲਾ ਬਣਿਆ ਹੋਇਆ ਵਾ, ਠੀਕ ਹੈ। ਇਦਾਂ ਪੂਰਾ ਸੂਟ ਆਏਗਾ ਨਾਲ, ਨਾਲ ਹੀ ਕਾਟਨ ਦਾ ਦੁਪੱਟਾ ਆਏਗਾ ਇਹਦੇ, ਠੀਕ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟਾ ਵਾ, ਖੁੱਲਾ ਪਿਓਰ ਆ, ਖੁੱਲਾ ਵਾ ਪੂਰਾ ਜੀ। ਤੇ ਨਾਲ ਦੇਖੋ ਜੀ, ਬਹੁਤ ਹੀ ਸੋਹਣਾ ਹੈ ਵੀ ਫਰੈਂਡਸ, ਇਹ ਆਲ ਓਵਰ ਆਏਗਾ, ਠੀਕ ਹੈ। ਬਹੁਤ ਹੀ ਪਿਆਰਾ ਸੂਟ ਨਾਲ ਦੁਪੱਟਾ। ਤੇ ਆਪਾਂ ਅਗਲੇ ਸੂਟ ਵੱਲ ਜਾਂਦੇ ਆ, ਠੀਕ ਹੈ। ਅਗਲਾ ਸੂਟ ਆਪਣਾ ਆ ਗਿਆ ਬਲੂ ਕਲਰ 'ਚ, ਠੀਕ ਹੈ। ਬਹੁਤ ਹੀ ਪਿਆਰਾ ਰੰਗ ਹੈ ਬਲੂ ਕਲਰ ਦਾ, ਦੇਖੋ ਜੀ। ਤੇ ਆ ਦੇਖੋ, ਇਹਦੇ ਬਾਰਡਰ ਬਣਿਆ ਅੱਗੇ ਗਲੇ ਦੇ, ਠੀਕ ਹੈ। ਇਦਾਂ ਹੀ ਆਲ ਓਵਰ ਚ ਆਏਗਾ ਉੱਪਰੋਂ। ਇਹ ਹੈਗੀ ਆਪਣੀ ਸ਼ਰਟ, ਠੀਕ ਹੈ। ਨਾਲ ਇਹਦੇ ਮੈਚਿੰਗ ਬਾਟਮ ਹੈਗੀ ਆ, ਠੀਕ ਹੈ। ਚਾਹੇ ਤਾਂ ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਤੁਹਾਡਾ ਜੀ ਕਰਦਾ ਉਹ ਬਣਾਓ। ਤੇ ਨਾਲ ਹੀ ਇਹਦੇ ਕਾਟਨ ਦਾ ਦੁਪੱਟਾ ਆਏਗਾ ਜੀ, ਖੁੱਲਾ ਪਿਓਰ ਕਾਟਨ ਦਾ ਕੱਪੜਾ ਫਰੈਂਡਸ। ਬਹੁਤ ਹੀ ਸੋਹਣੇ ਲੱਗਦੇ ਪਿਓਰ ਕਾਟਨ 'ਚ ਸੂਟ ਤੇ ਕਲਰ ਵੀ ਬਹੁਤ ਹੀ ਪਿਆਰਾ ਵਾ। ਤੇ ਉੱਪਰ ਗਲੇ ਦੇ ਉੱਤੇ ਵੀ ਦੇਖੋ ਕੰਮ ਹੋਇਆ ਵਾ ਨਿੱਕਾ ਨਿੱਕਾ, ਠੀਕ ਹੈ। ਬਹੁਤ ਹੀ ਸੋਹਣਾ ਵਾ, ਸੋਬਰ ਸਿੰਪਲ ਸੋਬਰ ਸੂਟ ਹੈਗੇ ਇਹ ਵੀ, ਠੀਕ ਹੈ। ਤੇ ਗਰਮੀਆਂ 'ਚ ਇਹੋ ਜਿਹੇ ਸੂਟ ਬਹੁਤ ਹੀ ਸੋਹਣੇ ਲੱਗਦੇ ਆ। ਤੇ ਆਪਾਂ ਹੁਣ ਚੱਲਦੇ ਆ ਆਪਣੇ ਅਗਲੇ ਸੂਟ ਵੱਲ, ਠੀਕ ਹੈ। ਤੇ ਫਰੈਂਡਸ, ਅਗਲਾ ਸੂਟ ਮੇਰਾ ਫੇਵਰੇਟ, ਬਹੁਤ ਹੀ ਸੋਹਣਾ ਤੇ ਸਿੰਪਲ ਸੋਬਰ ਮਖਮਲ ਮਲਾਈ ਕੱਪੜਾ ਪੂਰਾ ਹੈ। ਇਹਦੇ ਵਿੱਚ ਗੁਲਾਬੀ ਰੰਗ ਦੇ ਦੇਖੋ ਫੁੱਲ ਬਣੇ ਹੋਏ ਆ, ਨਾਲ ਮਜੰਟਾ ਮੈਚਿੰਗ। ਵਾਹ, ਬਹੁਤ ਹੀ ਸੋਹਣੀ ਸ਼ੇਡ ਆ, ਬਹੁਤ ਹੀ ਸੋਹਣਾ ਕੱਪੜਾ, ਠੀਕ ਆ, ਬੜੀ ਸੋਹਣੀ ਮੈਚਿੰਗ ਆ। ਇਹਦੇ ਨਾਲ ਤੁਸੀਂ ਚੁੰਨੀ ਰੰਗਾਓ ਨਾਲ ਦੀ, ਬਹੁਤ ਸੋਹਣੀ ਲੱਗੇਗੀ। ਉੱਪਰ ਲੈਸ ਲਾ ਲੂ ਕੇ ਮਜੰਟਾ ਕਲਰ ਦੀ, ਬਹੁਤ ਪਿਆਰਾ ਇਹ ਸੂਟ ਬਣਨ ਵਾਲਾ ਵਾ, ਠੀਕ ਆ। ਤੇ ਜਦੋਂ ਇਹ ਤਿਆਰ ਹੋ ਗਿਆ, ਤੁਹਾਨੂੰ ਜ਼ਰੂਰ ਵਿਖਾਵਾਂਗੇ ਵੀਡੀਓ ਨੂੰ, ਤੇ ਤੁਸੀਂ ਵੀਡੀਓ ਵੇਖਣੀ ਆ ਜਦੋਂ ਇਹ ਸਾਰੇ ਸੂਟ ਤਿਆਰ ਹੋਣਗੇ, ਠੀਕ ਆ। ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ। ਬਲੂ ਸ਼ੇਡ 'ਚ ਸੀਗਾ, ਠੀਕ ਆ, ਮਜੰਟਾ ਦੀ ਨਾਲ ਬਲੂ ਸ਼ੇਡ, ਨਾਲ ਇੱਥੇ ਫਲਾਵਰਸ ਬਲੂ ਆਉਂਦੇ ਆ ਤੇ ਯੈਲੋ ਕਲਰ 'ਚ ਸੀਗਾ। ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਕਲਰ ਆਏ ਇਹਦੇ ਵਿੱਚ, ਠੀਕ ਆ। ਤੇ ਹੁਣ ਆਪਾਂ ਆਪਣੇ ਅਗਲੇ ਸੂਟ ਵੱਲ ਜਾਂਦੇ ਆ। ਤੇ ਫਰੈਂਡਸ, ਆ ਗਿਆ ਜੀ ਆਪਣਾ ਅਗਲਾ ਸੂਟ, ਠੀਕ ਆ। ਆਹ ਦੇਖੋ ਜੀ, ਇਹ ਵੀ ਥੋੜਾ ਕਾਟਨ ਮਿਕਸ ਕੱਪੜਾ ਹੈਗਾ ਵਾ, ਠੀਕ ਹੈ। ਥੋੜਾ ਪਾਰਟੀ ਵੇਅਰ ਚ ਆ ਜਾਂਦਾ ਵਾ, ਸਿੰਪਲ ਜਿਹੜੀਆਂ ਮੇਰੀਆਂ ਭੈਣਾਂ ਪਾਉਂਦੀਆਂ ਵਾ ਰੋਜ਼ ਆਉਣ ਜਾਣ ਨੂੰ, ਡੇਲੀ ਵੇਅਰ, ਜਾਂ ਕੋਈ ਕਾਲਜ ਸਕੂਲ ਲੱਗੀਆਂ ਵਾ, ਉਹਨਾਂ ਵਾਸਤੇ ਕੱਪੜਾ ਬਹੁਤ ਹੀ ਸੋਹਣਾ। ਦੇਖੋ ਜੀ, ਕਾਟਨ ਚ ਆਏਗਾ ਇਹ, ਗ੍ਰੇਸ ਕਾਟਨ ਮਿਕਸ ਜਿਹਾ ਵਾ, ਠੀਕ ਹੈ। ਨਾਲ ਇਹਦੇ ਮੈਚਿੰਗ ਸਲਵਾਰ ਜਾਂ ਪਲਾਜ਼ੋ ਬਣਾਓ, ਪਲਾਜ਼ੋ ਬਣਾਓਗੇ ਤਾਂ ਬਹੁਤ ਸੋਹਣਾ ਲੱਗੇਗਾ, ਠੀਕ ਹੈ। ਤੇ ਨਾਲ ਇਹਦੇ ਆਏਗਾ ਜੀ ਦੁਪੱਟਾ, ਠੀਕ ਹੈ। ਬਹੁਤ ਹੀ ਸੁੰਦਰ ਤੇ ਬਹੁਤ ਹੀ ਪਿਆਰਾ ਦੁਪੱਟਾ ਆਏਗਾ ਜੀ। ਦੇਖੋ ਫਰੈਂਡਸ, ਖੁੱਲਾ ਦੁਪੱਟਾ ਨਾਲ, ਬਹੁਤ ਸੋਹਣਾ। ਤੇ ਆ ਆਪਣਾ ਆਏਗਾ ਕਮੀਜ਼ ਤੇ ਆ ਨਾਲ ਆਪਣੀ ਬਾਟਮ। ਇਹ ਸੀਗਾ ਆਪਣਾ ਸੂਟ ਤੇ ਆਪਾਂ ਚੱਲਦੇ ਆਪਣੇ ਅਗਲੇ ਸੂਟ ਵੱਲ। ਤੇ ਫਰੈਂਡਸ, ਤੁਸੀਂ ਲਾਸਟ ਤੇ ਜ਼ਰੂਰ ਦੱਸਣਾ ਵਾ ਕਿ ਤੁਹਾਨੂੰ ਕਿਹੜਾ ਵਧੀਆ ਲੱਗਾ ਸੂਟ, ਕਮੈਂਟ ਕਰਕੇ ਦੱਸਣਾ, ਤੁਸੀਂ ਦੱਸਦੇ ਨਹੀਂ ਹੁੰਦੇ। ਤੇ ਫਰੈਂਡਸ, ਆ ਆ ਗਿਆ ਆਪਣਾ ਅਗਲਾ ਸੂਟ। ਇਹ ਹੈਗਾ ਵਾ ਲੈਵੈਂਡਰ ਕਲਰ, ਜੋ ਕਿ ਬਹੁਤ ਚੱਲ ਰਿਹਾ, ਠੀਕ ਹੈ। ਦੇਖੋ ਜੀ, ਇਹ ਵੀ ਪਿਓਰ ਕਾਟਨ, ਸਾਰੇ ਕੱਪੜੇ ਫਰੈਂਡਸ ਪਿਓਰ ਕਾਟਨ 'ਚ ਹੈ, ਠੀਕ ਹੈ। ਤੇ ਆਹ ਹੋ ਗਿਆ ਇਹਦਾ ਬਾਟਮ ਅੱਗੋਂ, ਸੌਰੀ, ਗਲਾ, ਠੀਕ ਹੈ। ਬਹੁਤ ਹੀ ਪਿਆਰਾ ਬਣਿਆ ਵਾ। ਦੇਖੋ, ਨਿੱਕੇ ਨਿੱਕੇ ਸਿਤਾਰੇ ਲੱਗੇ ਹੋਏ ਵਿੱਚ, ਇਦਾਂ ਹੀ ਆਲ ਓਵਰ ਨੀਚੇ ਆਏਗਾ। ਇਹ ਹੈਗੀ ਆਪਣੀ ਸ਼ਰਟ, ਨਾਲ ਇਹਦੇ ਮੈਚਿੰਗ ਬਾਟਮ ਹੈਗੀ ਆ ਗ੍ਰੇ ਕਲਰ ਦੀ, ਠੀਕ ਹੈ। ਕਾਟਨ 'ਚ ਕੱਪੜਾ ਪੂਰਾ ਤੇ ਨਾਲ ਹੀ ਕਾਟਨ ਦਾ ਦੁਪੱਟਾ, ਠੀਕ ਹੈ। ਮਖਮਲ ਕਾਟਨ, ਕੋਈ ਗਰਮੀ ਲੱਗਣ ਨਹੀਂ ਲੱਗੀ ਤੁਹਾਨੂੰ। ਨਹੀਂ ਤਾਂ ਦੂਜੇ ਆਪਾਂ ਜਿਹੜੇ ਦੁਪੱਟੇ ਲੈਂਦੇ ਉਹ ਗਲੇ ਨੂੰ ਚੁੱਭਦੇ ਆ ਕੁਛ, ਇਹਦਾ ਕੁਛ ਇਦਾਂ ਦਾ ਸੀਨ ਨਹੀਂ ਆ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸਿੰਪਲ ਪਿਆਰੇ ਸੂਟ ਹੈਗੇ ਆ ਡੇਲੀ ਵੇਅਰ ਪਾਉਣ ਵਾਸਤੇ। ਤੇ ਚੱਲਦੇ ਆ ਆਪਾਂ ਆਪਣੇ ਅਗਲੇ ਸੂਟ ਵੱਲ, ਠੀਕ ਹੈ ਫਰੈਂਡਸ। ਤੇ ਅਗਲਾ ਸੂਟ ਫਰੈਂਡਸ ਬਹੁਤ ਹੀ ਸੋਹਣਾ ਸਿੰਪਲ ਆਲ ਓਵਰ ਸੂਟ ਆ। ਤੁਹਾਨੂੰ ਆਲ ਓਵਰ ਸੂਟ ਵਿਖਾਉਣੇ ਹੁਣ। ਤੇ ਦੇਖੋ, ਲਾਈਟ ਪਿੰਕ ਚ ਹੈਗਾ ਵਾ, ਨਿੱਕੀ ਨਿੱਕੀ ਬੂਟੀ ਬਣੀ ਉੱਤੇ, ਨਿੱਕੇ ਨਿੱਕੇ ਫੁੱਲ ਬਣੇ ਆ ਛੋਟੇ ਛੋਟੇ। ਇਹ ਆਲ ਓਵਰ ਕੱਪੜਾ ਆਏਗਾ ਜੀ ਇਹਦੇ ਨਾਲ, ਠੀਕ ਹੈ। ਇਹ 'ਚ ਵੀ ਬਹੁਤ ਸਾਰੇ ਕਲਰ ਹੈਗੇ ਆ। ਬਲੂ ਸ਼ੇਡ ਚ ਕਲਰ ਸੀਗਾ ਇਹਦਾ ਤੇ ਗ੍ਰੀਨ ਚ ਆਏਗਾ ਇੱਕ ਇਹ ਕਲਰ, ਬਹੁਤ ਹੀ ਪਿਆਰਾ ਹੈ। ਇਹਦੇ ਨਾਲ ਚਾਹੇ ਤੁਸੀਂ ਮੈਚਿੰਗ ਕਰਕੇ ਕੋਈ ਦੁਪੱਟਾ ਲੈ ਸਕਦੇ ਹੋ ਤੇ ਨਾਲ ਉਹਨੂੰ ਪੂਰੀ ਤਰ੍ਹਾਂ ਤਿਆਰ ਕਰ ਸਕਦੇ ਹੋ ਲੈਸ ਲੂਸ ਲਾ ਕੇ। ਬਹੁਤ ਪਿਆਰਾ ਇਹ ਵੀ ਸੂਟ ਬਣਨ ਵਾਲਾ ਵਾ। ਤੇ ਆਪਾਂ ਚੱਲਦੇ ਹਾਂ ਆਪਾਂ ਅਗਲੇ ਸੂਟ ਵੱਲ।
ਤੇ ਫਰੈਂਡਸ, ਆ ਹੈਗਾ ਆਪਣਾ ਆਲ ਓਵਰ ਕੱਪੜਾ, ਇਹ ਹੈਗਾ ਪੈਰਟ ਕਲਰ, ਠੀਕ ਹੈ, ਬਹੁਤ ਹੀ ਪਿਆਰਾ। ਇਹ ਵੀ ਪਿਓਰ ਕਾਟਨ 'ਚ ਆ ਫਰੈਂਡਸ, ਸਾਰੇ ਕੱਪੜੇ ਪਿਓਰ ਕਾਟਨ 'ਚ ਆ, ਠੀਕ ਹੈ। ਤੇ ਜਿਹੜੇ ਫਰੈਂਡਸ ਤੁਹਾਨੂੰ ਮੈਂ ਸੂਟ ਵਿਖਾ ਰਹੀ ਆ, ਇਹ ਹੈਗੇ 350 ਦੀ ਰੇਂਜ ਵਿੱਚ, ਜਿਹੜੇ ਆਲ ਓਵਰ ਕੱਪੜੇ ਹੈਗੇ, ਠੀਕ ਹੈ। ਬਹੁਤ ਹੀ ਪਿਆਰੇ ਆ, ਬਹੁਤ ਹੀ ਸਿੰਪਲ, ਠੀਕ ਹੈ, ਸੋਬਰ। ਘਰ 'ਚ ਪਾਓ, ਆਰਾਮ ਨਾਲ ਹੰਡਾਓ, ਪੂਰੀ ਗਰਮੀਆਂ ਹਵਾ ਆਰ ਪਾਰ, ਕੋਈ ਤੁਹਾਨੂੰ ਏਸੀ ਦੀ ਲੋੜ ਨਹੀਂ, ਘਰੇ ਹੀ ਏਸੀ ਹੈ। ਤੇ ਫਰੈਂਡਸ, ਅਗਲਾ ਆ ਗਿਆ ਜੀ ਆਪਣਾ ਆਹ ਸੂਟ, ਇਹ ਵੀ ਆਲ ਓਵਰ ਕੱਪੜਾ ਹੈਗਾ ਵਾ, ਠੀਕ ਹੈ। ਇਹ ਥੋੜਾ ਮਿਕਸ ਚ ਆਏਗਾ, ਇਹ ਵੀ 350 ਦੀ ਰੇਂਜ 'ਚ ਹੈ ਫਰੈਂਡਸ, ਠੀਕ ਹੈ। ਤੇ ਬਹੁਤ ਹੀ ਪਿਆਰਾ ਇਹ ਵੀ ਕੱਪੜਾ, ਦੇਖੋ ਕਿੰਨਾ ਸੋਹਣਾ ਇਹਦਾ ਪ੍ਰਿੰਟ ਹੋਇਆ, ਡਾਰਕ ਬਲੂ ਕਲਰ ਦਾ ਪ੍ਰਿੰਟ, ਇਹਦੇ ਨਾਲ ਡਾਰਕ ਬਲੂ ਕਲਰ ਦੀ ਚੁੰਨੀ ਜਿਹੜੀ ਬਹੁਤ ਹੀ ਸੋਹਣੀ ਲੱਗੇਗੀ, ਨਾਲ ਲੈਸ ਲੂਸ ਲਾ ਕੇ ਬਹੁਤ ਹੀ ਪਿਆਰਾ ਇਹ ਵੀ ਸੂਟ ਬਣਨ ਵਾਲਾ ਵਾ, ਠੀਕ ਹੈ। ਤੇ ਚੱਲਦੇ ਆਪਾਂ ਅਗਲੇ ਸੂਟ ਵੱਲ। ਫਰੈਂਡਸ, ਆ ਆ ਗਿਆ ਆਪਣਾ ਜੀ ਅਗਲਾ ਸੂਟ, ਇਹ ਵੀ ਹੈਗਾ ਆਲ ਓਵਰ, ਠੀਕ ਹੈ। ਬਹੁਤ ਹੀ ਪਿਆਰੀ ਸ਼ੇਡ, ਪਿੰਕ ਸ਼ੇਡ ਵਿੱਚ, ਠੀਕ ਹੈ, ਪਿੰਕ ਪੀਚ ਜਿਹੀ ਸ਼ੇਡ ਆ, ਬਲੈਕ ਨਾਲ ਮਿਕਸ ਆ, ਠੀਕ ਹੈ। ਬਹੁਤ ਸੋਹਣਾ ਲੱਗੇਗਾ ਇਹਦੇ ਨਾਲ, ਠੀਕ ਹੈ। ਜਿੱਦਾਂ ਇਹਦੇ ਵਿੱਚ ਸਾਰੇ ਕਲਰ ਹੈਗੇ, ਇੱਕ ਵੀ ਕਲਰ ਚੂਜ਼ ਕਰਕੇ ਆਪਾਂ ਇਹਦੇ ਨਾਲ ਦੁਪੱਟਾ ਰੰਗਾ ਲੈਣਾ ਤੇ ਬਹੁਤ ਸੋਹਣਾ ਇਹ ਵੀ ਸੂਟ ਬਣ ਜਾਣਾ ਵਾ। ਤੇ ਵੀਡੀਓ ਤੁਹਾਨੂੰ ਜ਼ਰੂਰ ਵਿਖਾਵਾਂਗੇ ਜਦੋਂ ਆਹ ਸਾਰੇ ਸੂਟ ਤਿਆਰ ਹੋ ਜਾਣਗੇ। ਤੇ ਬਹੁਤ ਹੀ ਪਿਆਰੇ, ਇਹਦੇ ਵਿੱਚ ਬਹੁਤ ਸਾਰੇ ਕਲਰ ਸੀਗੇ, ਠੀਕ ਹੈ। ਆਹ ਵੇਖੋ ਜੀ ਫਰੈਂਡਸ, ਬਹੁਤ ਹੀ ਸੋਹਣਾ। ਤੇ ਚੱਲਦੇ ਆਪਾਂ ਅਗਲੇ ਸੂਟ ਵੱਲ। ਤੇ ਫਰੈਂਡਸ, ਆ ਗਿਆ ਬੇਬੀ ਪਿੰਕ, ਬਹੁਤ ਹੀ ਸੋਹਣਾ ਲੱਗਣ ਵਾਲਾ ਕਲਰ, ਰੰਗ ਬੜਾ ਉੱਠਦਾ ਇਹਦੇ ਵਿੱਚ, ਉਹ ਕਲਰ ਹੈਗਾ ਇਹ। ਤੇ ਫਰੈਂਡਸ, ਆ ਇਦਾਂ ਸੂਟ ਆਏਗਾ ਪ੍ਰੋਪਰ, ਠੀਕ ਹੈ। ਆਲ ਓਵਰ ਇਹ ਸੂਟ ਹੈਗਾ ਵਾ ਤੇ ਅੱਗੇ ਇਦਾਂ ਕੰਮ ਹੋਇਆ, ਦੇਖੋ ਕਢਾਈ ਵੀ। ਤੇ ਇਦਾਂ ਹੀ ਫਰੈਂਡਸ ਆ ਬਾਜੂ ਤੇ ਆਏਗਾ, ਠੀਕ ਹੈ। ਤੇ ਆ ਆਪਣਾ ਫਰੰਟ ਆ ਗਿਆ, ਠੀਕ ਹੈ। ਇਦਾਂ ਹੀ ਬੂਟੇ ਬਣੇ ਉੱਪਰ, ਬਹੁਤ ਸੋਹਣਾ ਕਲਰ ਹੈ। ਤੇ ਫਰੈਂਡਸ, ਇਹ ਸੀ ਆਪਣੇ ਸਾਰੇ ਸੂਟ, ਠੀਕ ਹੈ, ਪਿਓਰ ਕਾਟਨ ਦੇ। ਤੇ ਬਾਕੀ ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਵੀਡੀਓ ਨੂੰ ਕਰਨਾ ਲਾਈਕ ਤੇ ਸ਼ੇਅਰ, ਕਮੈਂਟ ਕਰਕੇ ਹੁਣ ਤੁਸੀਂ ਦੱਸਣਾ ਵਾ, ਠੀਕ ਹੈ, ਤੇ ਦੱਸਣਾ ਜ਼ਰੂਰ। ਓਕੇ ਬਾਏ, ਮਿਲਦੇ ਆਪਾਂ ਅਗਲੇ ਵਲੌਗ 'ਚ, ਬਾਏ।